ਭਾਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਪਵਨ ਕੁਮਾਰ ਸੋਨੂ ਹੈ ਸਰ ਜੀ।
ਪਵਨ ਜੀ ਕੀ ਗੱਲ ਹੋਈ ਹੈ ਕਿਹਨਾਂ ਨੇ ਤੁਹਾਡੇ ਤੇ ਜਿਹੜੀ ਫਾਇਰਿੰਗ
ਸਰ ਜੀ ਮੁੰਡੇ ਨਾਲ ਝਗੜਾ ਹੋਇਆ ਸੀ ਕੱਲ ਰਾਤ ਨੂੰ।
ਹਾਂ।
ਮੁੰਡਾ ਕੰਮ ਕਰਦੇ ਲੱਗਾ ਤਾਂ ਪਹਿਲੇ ਹੀ ਕੰਮ ਕਾਜ ਨਹੀਂ ਕਰਦਾ ਚਲੋ ਟੈਨਸ਼ਨ ਰਾਤੀ ਕੰਮ ਤੇ ਆ ਰਿਹਾ ਤੇ ਨਾ ਉਹ ਸੱਟਾ ਜੂਆ ਲਿਖਦੇ ਆ ਦੜਾ ਵੀ ਦੜੇ ਦਾ ਕੰਮ ਵੀ ਉੱਥੇ ਹੁੰਦਾ ਬਹੁਤ ਜ਼ਿਆਦਾ ਜੂਆ ਵੀ ਉੱਥੇ ਬਹੁਤ ਹੁੰਦਾ।
ਹਾਂ। ਹੂੰ।
ਉਹ ਨਾ ਮੁੰਡੇ ਨੂੰ ਉਹਨੇ ਇਹਨੇ ਬੁਲਾਇਆ ਗੁੱਲੂ ਮੇਰੇ ਮੁੰਡੇ ਨੂੰ। ਇਹ ਮੁੰਡਾ ਮੇਰਾ ਜਾਂਦਾ ਵੀ ਉਹ ਸ਼ਰਾਬ ਪੀ ਕੇ ਲੜ- ਉਹ ਮਤਲਬ ਕਿ ਪਹਿਲੇ ਉਹ ਕੰਮ ਉਹਦਾ ਕੰਮ ਇਹੋ ਹੀ ਵੀ ਕਿਸੇ ਨਾਲ ਲੜਨਾ ਰੋਜ਼ ਹੀ। ਸਾਰੇ ਮੁਹੱਲੇ ਕੋਲ ਤੁਸੀਂ ਰਿਪੋਰਟ ਲੈ ਲਓ।
ਹੂੰ
ਸਰ ਜੀ ਉਹ ਮੁੰਡਾ ਗਿਆ ਤਾਂ ਮੁੰਡੇ ਨੂੰ ਨਾ ਅਹ ਹੋਰ ਭਾਈ ਕੀ ਹਾਲ ਹੈ? ਥੱਪੜ ਮਾਰ ਪਿਆ ਇਹ ਮੁੰਡਾ ਘਰ ਆ ਕੇ ਲੰਮੇ ਪੈ ਗਿਆ। ਪਰ ਸਰ ਜੀ ਤੁਹਾਨੂੰ ਪਤਾ ਇੱਕ ਕਿਸੇ ਬੱਚੇ ਸੱਟ ਲੱਗ ਜਾਂਦੀ ਕਿੰਨੀ ਮਹਿਸੂਸ ਹੁੰਦੀ ਹੈ। ਤਾਂ ਮਤਲਬ ਕਿ ਉਹ ਸ਼ਰਮ ਦਾ ਮਤਲਬ ਕਰਦਾ ਹੈ। ਐਨੇ ਰਾਤੀ ਯਾਰ ਦੋਸਤ ਬੁਲਾ ਲਏ। ਕੋਈ ਗੱਲ ਨਹੀਂ ਆਪਾਂ ਗੱਲ ਨਿਬੇੜਤੀ ਦੁ- ਮੈਂ ਮੈਂ- ਮੇਰੇ ਮੁੰਡੇ ਨਹੀਂ ਕਿ ਇਹ ਕਿਉਂ ਥੱਪੜ ਮਾਰਿਆ ਤੂੰ?
ਕਿੰਨੇ ਬੁਲਾਏ? ਅੱਛਾ ਜੀ। ਹੂੰ।
ਕੋਈ ਗੱਲ ਨਹੀਂ ਨਿਬੜ ਗਈ ਰਾਤੀ ਚਲੋ ਕੋਈ ਗੱਲ ਨਹੀਂ ਭਾਜੀ ਕੋਈ ਗੱਲ ਨੀ, ਸਾਡੀ ਗਲੀ ਦਾ ਬੰਦਾ ਹੈ।
ਨਿਬੜ ਗਈ ਰਾਤ ਨੂੰ ਗੱਲ ਹੂੰ। ਹੂੰ
ਬਾਅਦ 'ਚ ਦੁਪਹਿਰੀ ਸਾਡੇ ਘਰ ਹਮਲਾ ਕਰਤਾ ਵੀਡੀਓ ਹੈਗੀ ਸਾਡੇ ਕੋਲ।
ਕਿੰਨੇ ਹਮਲਾ ਕੀਤਾ ਕੌਣ ਹੈ ਉਹ ਕੌਣ ਹੈ ਉਹ?
ਉਹਨਾਂ ਨੇ ਉਹਨਾਂ ਨੇ। ਉਹ ਉਹਨਾਂ ਨਾਲ ਹੈ ਜੀ ਪਰਮਜੀਤ ਰਿੰਕੂ ਉਹਦੀ ਜਨਾਨੀ ਘਰ ਦੀ ਪਰਮਜੀਤ ਦੀ ਜਨਾਨੀ ਤੇ ਆਸ਼ੂ।
ਨਾਮ ਬੋਲੋ।
ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਹੈ ਹੂੰ
ਨਹੀਂ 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 ਕੱਲ ਦੀ ਰੰਜਿਸ਼ ਹੈ।
ਅੱਛਾ ਦੁਪਹਿਰ ਨੂੰ ਹਮਲਾ ਕਰਨ ਤੋਂ ਬਾਅਦ
ਆਸ਼ੂ ਠਾ।
ਵਿਸ਼ਾਲ ਰਾਵ
ਵਿਸ਼ਾਲ ਠਾ। ਤੇ ਉਹਦਾ ਨਾਂ ਕੀ ਇਹ ਯਾਰ ਕਿਹਦੇ ਨਾਂ ਦਾ ਯਾਰ?
ਮੱਗੀ
ਮੱਗੀ ਮੱਗੀ ਦੀ ਮੰਮੀ। ਤੇ ਆਪਣਾ ਉਹ ਕੀ ਇਹਦਾ ਯਾਰ ਉਹਦੇ ਮੁੰਡੇ ਦਾ ਨਾਂ ਜਿਹੜਾ ਕਾਲੂ ਜਿਹਾ। ਲੰਮਾ ਜਿਹਾ ਕਾਲਾ ਜਿਹਾ।
ਚਾਰਲੀ
ਚਾਰਲੀ ਅਹ ਚਾਰਲੀ।
ਸਰ ਅੱਜ ਕੀ ਗੱਲ ਹੋਈ ਹੈ?
ਅੱਜ ਉਹੀ ਗੱਲ ਦੱਸਦਾ ਚਾਰਲੀ ਸਾਰੇ ਹਮਲਾ ਕਰਤਾ ਘਰ 'ਚ।
ਗੋਲੀਆਂ ਕਿੰਨੀਆਂ ਤ- ਜਿਹੜੀਆਂ ਅੱਛਾ ਜੀ।
ਤੇ ਇੱਕ ਮੋਰੀ। ਮੋਰੀ ਇਹ- ਇਹ ਜਿਹੜਾ ਹਾਂਜੀ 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 ਉਹੀ ਗੱਲ ਲੱਗਾ
ਅੱਜ ਜਿਹੜੀ ਅੱਜ ਜਿਹੜੀ ਫਾਇਰਿੰਗ ਹੋਈ ਹੈ ਉਹ ਕਿਹਦੇ
ਕਿੰਨੇ ਕਿੰਨੇ ਕੁ ਵਜੇ ਹਮਲਾ ਕੀਤਾ ਉਹਨਾਂ ਨੇ ਅੱਜ
ਉਹ ਹੈਗਾ ਸੀ ਆਪਣੇ 1.5 ਦੋ ਵਜੇ ਦਾ ਕੰਮ ਸੀਗਾ।
ਅੱਛਾ ਜੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਰਿਪੋਰਟ ਥਾਣੇ ਦੇ ਦਿੱਤੀ।
ਠੀਕ ਹੈ ਜੀ।
ਮੈਂ ਥਾਣੇ ਚਲੇ ਗਿਆ ਥਾਣੇ ਰਿਪੋਰਟ ਦੇ ਦਿੱਤੀ ਹੈ ਆਪਣੇ
ਕਿਹੜੇ ਥਾਣੇ?
ਪੁਲਿਸ ਪੁਲਿਸ ਗਈ ਉਹਨਾਂ ਘਰੇ ਪੁਲਿਸ ਗਈ ਉਹਨਾਂ ਘਰੇ?
6.5 ਨੰਬਰ ਪੁਲਿਸ ਗਈ ਨਹੀਂ।
ਭਾਰਤ
ਪੁਲਿਸ ਨੂੰ ਪਹਿਲੇ ਉਹਨਾਂ ਦਾ ਉਹਨਾਂ ਦਾ ਕੰਮ ਦੋ ਨੰਬਰ ਦਾ ਭਾਈ ਪੁਲਿਸ ਉਹਨਾਂ ਘਰ ਜਾ ਨਹੀਂ ਸਕਦੀ।
ਸਰ ਫਾਇਰਿੰਗ ਕਿਹਦੇ ਵੱਲੋਂ ਕੀਤੀ ਗਈ ਹੈ?
ਓਕੇ ਅੱਗੋਂ ਅੱਗੋਂ
ਫੈਟ ਉਹਨਾਂ ਤੁਹਾਨੂੰ ਦੱਸਿਆ ਨਾ।
ਇੱਕ ਮਿੰਟ ਮੈਂ ਪੁੱਛਦਾ ਮੈਂ ਸਾਰੇ ਪੁੱਛਦਾ।
ਆਸ਼ੂ ਦੀ ਮੰਮੀ ਉਹਦਾ ਪਿਓ ਪਰਮਜੀਤ ਵਿਸ਼ਾਲ ਠਾ ਰਿੰਕੂ ਮੱਗੀ ਮੱਗੀ ਦੀ ਮੰਮੀ
ਤੁਹਾਡੇ ਤੇ ਤੁਹਾਡੇ ਤੇ ਫਾਇਰਿੰਗ ਕਿੰਨੇ ਕੀਤੀ ਹੈ?
ਫਾਇਰਿੰਗ ਨਹੀਂ ਪਤਾ ਲੱਗਾ। ਉਹ ਦੁਪ- ਗੱਲ ਤੇ ਦੁਪਹਿਰ ਦੀ ਹੋ ਗਈ।
ਅੱਛਾ ਖ- ਦੁਪਹਿਰੀ ਤੁਸੀਂ ਥਾਣੇ ਸ਼ਿਕਾਇਤ ਤੇ ਹੈ ਅੱਜ ਸ਼ਾਮ ਨੂੰ ਗਿਆ ਹਾਂਜੀ।
ਆ ਸ਼ਾਮੀ ਅਸੀਂ ਬੈਠੇ ਯਾਰ ਦੋਸਤ ਬੈਠੇ ਨੇ ਆ ਗੱਲਾਂ ਕਰ ਰਹੇ ਆ ਫੌਜੀ ਡਾਕਟਰ ਨਾਲ ਗੱਲਾਂ ਕਰ ਰਹੇ ਆ। ਨਾਲ ਹੀ ਆਵਾਜ਼ ਆ ਗਈ ਠਹਿਰ ਠਹਿਰ ਦੀ। ਤੇ ਅਸੀਂ ਗੱਲਾਂ ਬਾਤ ਕਰ ਮੈਂ ਕਿਹਾ ਕਿ ਕੀ ਕੀਤਾ ਜੀ ਮੇਰੇ ਸੱਟ ਸੱਟ ਮੇਰੇ ਕਹਿੰਦਾ ਯਾਰ ਮਾਂ ਇਹ ਡਰਾਮੇ ਨਾ ਕਰ। ਮੈਂ ਕਿਹਾ ਤੇ ਮੇਰਾ ਹੱਥ ਪਾਟ ਗਿਆ ਦੇ ਮੇਰੇ ਢਿੱਡ ਤੇ ਗੋਲੀ ਲੱਗੀ ਏ। ਉਹ ਮੰਨਣ ਨਾ ਉਹ ਸ- ਕਹਿੰਦੇ ਵੀ ਕੀ ਕਰਦਾ ਕੀ ਪਿਆ ਮੈਂ ਫੌਜੀ ਟੈਂਟ ਉਹਨਾਂ ਨਾਲ ਪਲਾਟ ਖਾਲੀ ਹੈਗਾ ਇੱਕ, ਉੱਥੇ ਹੀ ਰੋਜ਼ ਬਹਿੰਦੇ ਆ ਹਾਂ ਮਹੱਲੇ ਖੜੇ ਸੀਗੇ।
ਤੁਸੀਂ ਕਿੱਥੇ ਸੀ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਆਪਣੇ ਮਹੱਲੇ ਖੜੇ ਸੀਗੇ ਠੀਕ ਹੈ ਜੀ।
ਉਹਨਾਂ ਨੇ ਗੋਲੀਆਂ ਦੋ ਮਾਰੀਆਂ ਮੇਰੇ ਇੱਕ ਹੀ ਗੋਲੀ ਚੱਕ ਕੇ ਲਿਆਏ ਆ ਇੱਕ ਗੋਲੀ ਮੇਰੇ ਪੇਟ ਦੇ ਵਿੱਚ ਹੋਣੀ ਹੈ ਐਕਸਰਸਾਈਜ਼ ਆ ਜੀ।
ਠੀਕ ਹੈ।
ਦੋ ਗੋਲੀ ਦੋ ਫਾਇਰ ਕੀਤੇ ਉਹਨਾਂ
ਹਾਂ, ਦੋ ਦੋ ਗੋਲੀਆਂ ਮਾਰੀਆਂ। ਦੋ ਗੋਲੀਆਂ ਸ਼ਾਇਦ ਜ਼ਿਆਦਾ ਮਾਰੀਆਂ ਸਾਨੂੰ ਨਹੀਂ ਲੱਭੀਆਂ ਪਰ ਅਸੀਂ ਤਾਂ ਭੱਜ ਗਏ ਫਟਾਫਟ।
ਇਹ ਵਾਕਿਆ ਕਿਸ ਮਹੱਲੇ ਦਾ ਕਿੱਥੇ ਦਾ ਇਹ
ਆਪਣਾ ਨਿਊ ਦਸ਼ਮੇਸ਼ ਨਗਰ।
ਜੀ।
ਹਾਂਜੀ ਉੱਥੇ ਜਾ ਕੇ ਮੈਂ ਉਹ ਹੈਗੇ ਤਿੰਨ ਦੇ ਬੰਦੇ ਮੈਂ ਸਪੋਰਟਸ ਦਾ ਕੰਮ ਕਰਦਾ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਜੀ ਭਾਜੀ ਕੀ ਨਾਮ ਤੁਹਾਡਾ
ਮੈਂ ਸਾਹਿਬ ਆਪਣੀ ਡਿਊਟੀ ਤੋਂ ਆਇਆ ਸੀ ਬ- ਮੇਰਾ ਨਾਮ ਹੈ ਜੀ ਰਜਿੰਦਰ ਕੁਮਾਰ।
ਭਾਈ ਨਾਮ ਕੀ ਆਪਣਾ ਕੀ ਗੱਲ ਕੀ ਹੋਈ ਭਾਜੀ
ਮੈਂ ਭਾਜੀ ਡਿਊਟੀ ਤੋਂ ਆਇਆ ਸੀ ਆਪਣੇ ਬਾਈਕ ਘਰੇ ਖੜੀ ਕੀਤੀ ਆ।
ਹਾਂਜੀ
ਤੇ ਇਹਦਾ ਮੈਨੂੰ ਸਵੇਰੇ ਫੋਨ ਆਇਆ ਵੀ ਇਦਾਂ ਦਾ ਝਗੜਾ ਜਿਹਾ ਹੋਇਆ ਮੇਰੇ ਬੇਟੇ ਦਾ।
ਹੂੰ
ਤੂੰ ਕਿੱਥੇ ਹੈਗਾ?
ਕੌਣ ਹੈ ਕਿਹਨਾਂ ਦਾ ਝਗੜਾ ਹੋਇਆ ਸਰ ਕੀ ਨਾਮ ਹੈ ਉਹਨਾਂ ਦਾ
ਇਹਦੇ ਬੇਟੇ ਦਾ ਕੋਈ ਹੋਇਆ ਹੋਣਾ ਝਗੜਾ ਮੈਨੂੰ ਨਹੀਂ ਪਤਾ।
ਭਾਈ ਨਾਮ ਕੀ ਹੈ
ਕੀ ਨਾਮ ਕੀ ਹੈ ਉਹਨਾਂ ਦਾ
ਭਾਜੀ ਮੈਂ ਉਹਦੇ ਮੈਨੂੰ ਨਹੀਂ ਇੰਨਾ ਪਤਾ।
ਮਤਲਬ ਤੁਹਾਡੇ ਗਵਾਂਢੀ ਹੈ
ਸਰ ਜਿਨ੍ਹਾਂ ਦਾ ਝਗੜਾ ਹੋਇਆ ਉਹਨਾਂ ਦਾ ਨਾਮ ਕੀ ਹੈ ਅੱਛਾ ਅੱਛਾ ਚਲੋ ਕੀ ਗੱਲ ਹੋਈ ਹੈ
ਮੈਨੂੰ ਨਹੀਂ ਪਤਾ ਉਹਦੇ ਬੇਟੇ ਦਾ ਨਾਮ। ਮੈਨੂੰ ਵੀ ਨਹੀਂ ਪਤਾ ਗੱਲ ਕੀ ਹੋਈ ਹੈ। ਮੈਨੂੰ ਕਹਿੰਦਾ ਇਦਾਂ ਦਾ ਗੱਲ ਹੋਈ ਹੈ। ਮੈਂ ਕਿਹਾ ਭਾਜੀ ਮੈਂ ਸ਼ਾਮੀ ਆਵਾਂਗਾ 8:30 9 ਵਜਣੇ ਮੈਨੂੰ ਆਉਂਦੇ ਨੂੰ।
ਅੱਛਾ ਅੱਛਾ
ਉਸ ਤੋਂ ਬਾਅਦ ਮੈਂ ਘਰੇ ਆਇਆ, ਮੈਂ ਆ ਕੇ ਬਾਹਰ ਆ ਕੇ ਬੈਠਾ ਹੀ ਆ ਇਦਾਂ ਜਿੱਦਾਂ ਇਹਦੇ ਮੈਂ ਥੜੇ ਤੇ ਇੱਦਾਂ ਬੈਠਾ, ਇਹ ਮੇਰੇ ਨਾਲ ਬੈਠਾ। ਮੈਂ ਉਹਦੇ ਕੋਲ ਗੱਲਬਾਤ ਪੁੱਛਦਾ ਪਿਆ, ਉਹਨੀ ਦੇਰ ਨੂੰ ਗੋਲੀ ਮਾਰ ਗਿਆ ਕੋਈ।
ਕੌਣ ਮਾਰ ਗਿਆ ਭਾਜੀ ਕਿੰਨੇ ਬੰਦੇ ਸੀਗੇ
ਉਹ ਸਾਨੂੰ ਨਹੀਂ, ਮੈਨੂੰ ਨਹੀਂ ਕਸਮ ਲੱਗੇ, ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਗੋਲੀ ਇੱਦਾਂ ਚੱਲਦੀ ਆ।
ਨਹੀਂ ਬੰਦੇ ਬਾਈਕ
ਨਹੀਂ ਕਿੰਨੇ ਜਣੇ ਸੀਗੇ
ਦੇਖੇ ਨਹੀਂ ਭਾਜੀ ਆਪਾਂ ਕਿਸੇ ਨੂੰ।
ਬੰਦੇ ਬਾਈਕ ਤੇ ਆਏ ਸੀਗੇ ਕਿਤੇ ਆਏ
ਨਹੀਂ ਬਾਊ ਜੀ, ਆਪਾਂ ਦੇਖਿਆ ਹੀ ਕੁਛ ਨਹੀਂ ਸਾਨੂੰ।
ਅੱਛਾ
ਮੈਨੂੰ ਨਹੀਂ ਪਤਾ ਦੂਰੋਂ ਚਲਾਈ, ਲਾਗੇ ਚਲਾਈ ਆ, ਸਾਨੂੰ ਨਜ਼ਰ ਹੀ ਕੱਖ ਨਹੀਂ ਆਇਆ।
ਅੱਛਾ
ਮੈਨੂੰ ਇੰਨਾ ਪਤਾ ਉਹਦੇ, ਮੈਨੂੰ ਨਹੀਂ ਪਤਾ ਉਸ ਵੇਲੇ ਜਦੋਂ ਠਾਹ ਦੀ ਆਵਾਜ਼ ਆਈ ਹੈ ਕਿ ਇੱਦਾਂ ਆਵਾਜ਼ ਆਈ ਤਾਂ ਲੈਟਰ ਫਟਿਆ।
ਅੱਛਾ
ਤੇ ਉਸ ਤੋਂ ਬਾਅਦ ਇੱਦਾਂ ਲੱਗਿਆ ਕਿ ਯਾਰ ਉਹਦੇ ਹੱਥ ਦੇਖੇ, ਕਹਿੰਦਾ ਨਹੀਂ ਖੂਨ ਨਾ ਭਰ ਗਏ, ਕਹਿੰਦਾ ਇਹ ਕਿੱਥੋਂ
ਆਵਾਜ਼ ਮਾਰੀ
ਅੱਛਾ।
ਕਿਆ, ਕਹਿੰਦਾ ਵਿੱਕੀ ਇਹ ਕੀ ਹੋ ਗਿਆ ਯਾਰ, ਲੈਟਰ ਕਿੱਥੇ ਫਟ ਗਿਆ।
ਅੱਛਾ
ਫਿਰ ਉਹਨੇ ਹੱਥ ਦੇਖਿਆ, ਫਿਰ ਉਹਨੇ ਜਦ ਅੰਡਰਵੀਅਰ ਭੇਜ ਗਿਆ, ਉਹਨੇ ਕਮੀਜ਼ ਚੱਕੀ, ਕਹਿੰਦਾ ਮੇਰੇ ਗੋਲੀ ਮਾਰ ਗਿਆ ਕੋਈ। ਇੱਦਾਂ ਹੋਇਆ, ਹੱਥ ਤੋਂ ਆਰ ਪਾਰ ਗੋਲੀ ਹੋਈ ਆ।
ਅੱਛਾ ਸਰ ਕਹਿੰਦੇ ਕੋਈ ਉੱਥੇ ਖੋ- ਅ, ਗੋਲੀ ਵੀ ਬਰਾਮਦ ਕੀਤੀ ਹੈ ਦਿਖਾ ਸਕਦੇ ਹੋ ਭਾਜੀ
ਹਾਂਜੀ, ਉਹ ਕੀਤੀ ਹੈ ਬਰਾਮਦ ਨਹੀਂ ਆਪਾਂ ਕੀਤੀ, ਉਹ ਜਦੋਂ ਜਿਹੜੇ ਵੀ ਬੰਦੇ ਗਏ ਹੋਣਗੇ ਮਾਰ ਕੇ ਤੇ ਸਾਡੇ ਸਾਹਮਣੇ ਉੱਥੇ ਡਿੱਗੀ ਸੀ।
ਮਤਲਬ ਥੱਲੇ ਟੇਕੀ ਸੀ?
ਇਹ ਉਹਨੇ ਚੱਕੀ ਆ, ਇਹ ਗੋਲੀ ਹੈ,
ਦਿਖਾ ਸਕਦੇ ਹੋ? ਅੱਛਾ ਇਹ ਉੱਥੇ ਚੱਕੀ ਜਿੱਥੇ ਚੱਲੀ ਹੈ
ਇਹ ਇਹ ਉਹਨੇ ਚੱਕੀ ਹੈ ਜਿਹੜੇ ਗੋਲੀ ਵੱਜੀ ਹੈ।
ਜਿਹੜੇ ਬੰਦੇ ਦੇ ਗੋਲੀ ਵੱਜੀ ਉਹਦਾ ਨਾਮ ਕੀ ਹੈ ਜੀ ਜਿਹੜੇ ਬੰਦੇ ਦੇ
ਅੱਛਾ, ਜਿਹਦੇ ਲੱਗੀ ਹੈ। ਉਹ
ਉੱਦਾਂ ਤੇ ਮੈਂ
ਗੋਲੀ ਲੱਗੀ ਹੈ
ਤਾਂ ਤੁਹਾਡੇ ਨਾਲ ਹੀ ਬੈਠਾ ਸੀ ਨਾ ਤਾਂ ਨਾਮ ਕੀ ਉਹਦਾ?
ਉਹਦਾ ਉਹਦਾ ਨਾਮ ਸ਼ੋਰਟਕਟ ਚੰਟਾ ਆਪਾਂ ਕਹਿੰਦੇ ਆ, ਮੇਰਾ ਯਾਰ ਦੋਸਤ
ਚੰਦਾ
ਚੰਟਾ
ਚੰਟਾ ਚੰਟਾ।
ਚੰਟਾ ਇਹ
ਚਾਂਟਾ
ਹਾਂਜੀ, ਉਸ
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਜੀ
ਨਿਊ ਨਿਊ ਦਸ਼ਮੇਸ਼ ਨਗਰ, ਇਹ ਵੀ ਨਿਊ ਦਸ਼ਮੇਸ਼ ਨਗਰ 'ਚ ਹੀ ਹੋਈ ਹੈ,
ਤੇ ਜਿਹੜੀ ਘਟਨਾ ਹੋਈ ਉਹ ਕਿੱਥੇ ਹੋਈ ਹੈ ਜੀ ਠੀਕ ਹੈ ਨਿਊ ਦਸ਼ਮੇਸ਼ ਨਗਰ ਕਿਹੜੀ ਜਗ੍ਹਾ ਤੇ ਹੋਈ ਹੈ ਜੀ ਠੀਕ ਹੈ ਸਰ
ਫੌਜੀ ਟੈਂਟ ਹਾਊਸ ਦੇ ਨਾਲ ਜੀ।
ਅੱਛਾ ਸਰ ਉੱਥੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੀ ਕੈਮਰੇ ਕੁਮਰੇ ਲੱਗੇ ਹੋਏ ਉੱਥੇ
ਹੂੰ ਸੌਰੀ ਸਰ, ਮੈਨੂੰ ਨਹੀਂ ਸਮਝ
ਉਹ ਕੋਈ ਪੁਲਿਸ ਨੂੰ ਸੂਚਨਾ ਕੀਤੀ ਗਈ ਤੁਹਾਡੇ ਵੱਲੋਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤੀ ਗਈ ਹੈ ਸਰ
ਨਹੀਂ, ਮੇਰੇ ਵੱਲੋਂ ਕੁਛ ਨਹੀਂ, ਮੇਰੇ ਕੋਲ ਨੰਬਰ ਹੀ ਕਿਸੇ ਦਾ ਕੁਛ ਨਹੀਂ। ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀ ਉਹਨਾਂ ਦੇ ਘਰਦਿਆਂ ਨੂੰ ਕਿ ਇੱਦਾਂ ਦਾ ਗੱਲ ਹੋਈ ਆ, ਉਹ ਵੀ ਮੈਂ ਨਹੀਂ ਕੀਤਾ।
ਠੀਕ ਹੈ।
ਉਹ ਜਦੋਂ ਗੋਲੀ ਚੱਲੀ ਰੌਲਾ ਹੀ ਇੰਨਾ ਕੁ ਪੈ ਗਿਆ, ਉਹ ਆਪੇ ਹੀ ਆ ਗਏ ਨੇ।
ਸਰ ਹੁਣ ਕਿਹੜੇ ਕਿੱਥੇ ਲੈ ਕੇ ਆਏ ਉਹਨੂੰ ਇਲਾਜ ਲਈ
ਠੀਕ ਹੈ
ਇਹ ਸਿਵਲ ਹਸਪੀਟਲ ਆਏ ਜੀ।
ਤੇ ਡਾਕਟਰਾਂ ਵੱਲੋਂ ਕੀ ਕਿਹਾ ਜਾ ਰਿਹਾ
ਡਾਕਟਰ ਇਹ ਕਹਿੰਦੇ ਆ ਜੀ ਇਹਨਾਂ ਨੂੰ ਲੈ ਜਾਓ ਤੇ ਰੈਫਰ ਨਹੀਂ ਕਰ ਰਹੇ ਅਜੇ ਫਿਲਹਾਲ, ਕਹਿੰਦੇ ਉਹ ਉਹਨਾਂ ਦੀ ਜਿਹੜੀ ਨਾਜ਼ੁਕ ਹੈਗੀ ਬੜਾ ਸਿਸਟਮ, ਹਾਂ
ਰੈਫਰ ਕਰ ਰਹੇ ਆ ਅੱਛਾ
ਕੰਡੀਸ਼ਨ ਸੀਰੀਅਸ ਹੈ
ਕੰਡੀਸ਼ਨ, ਬੇਹੋਸ਼ ਵੀ ਹੋ ਗਿਆ ਦਾ ਤੇ ਬਾਕੀ ਦੇਖਦੇ ਆ।
ਠੀਕ
ਕੰਡੀਸ਼ਨ ਵੀ ਕਹਿੰਦੇ ਸੀਰੀਅਸ ਹੈ
ਹਾਂ ਸੀਰੀਅਸ ਹੈਗੀ।
ਓਕੇ।
ਅੱਛਾ ਠੀਕ ਹੈ ਜੀ।
ਗੋਲੀकांड ਹੋਇਆ ਮੈਟਰ ਕੀ ਕਲੀਅਰ ਕਰ ਦਿਓ ਥੋੜਾ ਜਿਹਾ।
ਹਾਂਜੀ ਇਹ ਅੱਜ ਇੱਕ ਇਨਫੋਰਮੇਸ਼ਨ ਸਾਨੂੰ ਹਸਪੀਟਲ ਤੋਂ ਰਿਸੀਵ ਹੋਈ ਸੀਗੀ ਜਿਹੜਾ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ ਤਿਲਕ ਨਗਰ ਦੇ ਅ, ਰਹਿਣ ਵਾਲੇ ਸੀਗੇ ਪਵਨ ਉਹ ਜਿਹੜੇ ਐਡਮਿਟ ਹੋਏ ਆ ਉਹਨਾਂ ਨੂੰ ਜਦੋਂ ਅ, ਇੱਥੇ ਆ ਕੇ ਚੈੱਕ ਕੀਤਾ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮੁਹੱਲੇ ਦੇ ਜਿਹੜੇ ਇੱਕ ਵਿਸ਼ਾਲ ਆਸ਼ੂ ਚਾਰਲੀ ਤੇ ਇੱਕ ਹੋਰ ਲੜਕਾ ਸੀਗਾ ਮੱਗੀ ਤੋ ਇਹਨਾਂ ਨੇ ਜਿਹੜਾ ਇਹਨਾਂ ਦੇ ਬੇਟੇ ਦੇ ਨਾਲ ਕੱਲ੍ਹ ਵੀ ਇਸ ਸੰਬੰਧੀ ਕੋਈ ਲੜਾਈ ਝਗੜਾ ਹੋਇਆ ਸੀਗਾ, ਉਸੇ ਸੰਬੰਧ 'ਚ ਉਹਨੂੰ ਲੱਭਦੇ ਸੀਗੇ ਤੇ ਜਿਹੜਾ ਇਹਦੇ ਉੱਤੇ ਉਹਨਾਂ ਨੇ ਅਟੈਕ ਕੀਤਾ ਹੈ। ਸੋ ਇਹਦੇ ਵਿੱਚ ਇਹਨਾਂ ਵੱਲੋਂ ਕਹਿਣ ਮੁਤਾਬਕ ਹੈ ਕਿ ਉਹਨਾਂ ਨੇ ਫਾਇਰ ਵੀ ਕੀਤਾ ਤੇ ਉਹ ਇੰਜਰੀਜ਼ ਹੈਗੀਆਂ ਬਟ ਉਹਨਾਂ ਨੂੰ ਡਾਕਟਰ ਅਜੇ ਆਇਡੈਂਟੀਫਾਈ ਕਰ ਰਹੇ ਨੇ ਕਿ ਕਿਸ ਚੀਜ਼ ਦੀਆਂ ਇੰਜਰੀਜ਼ ਨੇ।
ਜੀ ਸਰ ਕੀ ਰੰਜਿਸ਼ ਕੀ ਸਾਹਮਣੇ ਆਈ ਇਹਦੇ ਪਿੱਛੇ
ਇਹਨਾਂ ਦੀ ਆਪਸੀ ਕੋਈ ਲੜਾਈ ਹੋਈ ਸੀਗੀ, ਜਿਵੇਂ ਮੈਂ ਦੱਸ ਰਿਹਾ ਕਿ ਉਹਨਾਂ ਦੇ ਬ- ਅ, ਬੇਟੇ ਨੂੰ ਲੈ ਕੇ ਕੱਲ੍ਹ ਕੋਈ ਝਗੜਾ ਹੋਇਆ ਸੀਗਾ।
ਜੀ ਹੂੰ
ਸੋ ਉਸ ਗੱਲ ਨੂੰ ਇਹਨਾਂ ਨੇ ਜਿਵੇਂ ਅ, ਅੱਜ ਵੀ ਉਹਨਾਂ ਦੇ ਉਹਦੇ ਬੇਟੇ ਦੇ ਮਗਰ ਤੁਰੇ ਫਿਰਦੇ ਰਹੇ ਨੇ।
ਸਰ ਤਾਂ ਫਾਇਰ ਹੋਏ ਆ।
ਇਹਨਾਂ ਦੇ ਕਹਿਣ ਮੁਤਾਬਕ ਆ, ਬਟ ਉਸ ਚੀਜ਼ ਨੂੰ ਅਜੇ ਵੈਰੀਫਾਈ ਕਰ ਰਹੇ ਹਾਂ।
ਇੱਕ ਇਹਨਾਂ ਦੇ ਪ- ਪਰਜੇ ਨਾਲ ਉਹਨਾਂ ਕੋਲ ਗੋਲੀ ਵੀ ਪਈ ਹੈ ਉਹ ਖੋਲ ਜਾਂ ਗੋਲੀ ਪਈ ਹੈ
ਮੈਂ ਉਹੀ ਕਹਿ ਰਿਹਾ ਜੀ, ਉਹ ਅਸੀਂ ਇਸ
ਜੇ
ਬਰਾਮਦ ਕੀਤੀ।
ਉਹਨਾਂ ਨੂੰ ਵਿਕਟਮ ਨੂੰ ਮਿਲੇ ਆ, ਅਜੇ ਫਿਲਹਾਲ ਦੀ ਘੜੀ ਜੋ ਡਾਕਟਰ ਨੂੰ ਵੀ ਗੱਲ ਕੀਤੀ ਆ, ਉਹ ਅਜੇ ਵੈਰੀਫਾਈ ਕਰ ਰਹੇ ਆ ਕਿ ਕਿਸ ਚੀਜ਼ ਦੀ ਇੰਜਰੀਜ਼ ਹੈਗੀ।
ਉਹ ਮੌਕੇ ਤੇ ਆਈ ਵਿਟਨੈਸ ਸੀਗੇ ਜਿਹੜੇ ਨਾਲ ਬੈਠੇ ਸੀਗੇ ਉਸ ਸਮੇਂ ਤੇ ਸਰ ਉਸ ਇਲਾਕੇ ਦੇ ਵਿੱਚ ਮਾਹੌਲ ਇਸ ਵੇਲੇ ਸ਼ਾਂਤ ਹੈ ਜੀ
ਆ ਬਿਲਕੁਲ ਜੀ, ਉੱਥੇ ਵੀ ਜਾ ਰਹੇ ਹਾਂ, ਉਹ ਵੀ ਮੌਕਾ ਵੀ ਦੇਖ ਲਾਂਗੇ ਜਿੱਥੇ ਹੋਇਆ ਤਾਂ ਉਹਨੂੰ ਵੈਰੀਫਾਈ ਕਰਕੇ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਹੋਏਗਾ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਆ ਸਖਤ।
ਜੀ ਸਰ ਇਹ ਵੀ ਗੱਲ ਸਾਹਮਣੇ ਆਈ ਕਹਿੰਦੇ ਕਿ ਜਿਹੜੇ ਵਿਅਕਤੀ ਆ ਕਹਿੰਦੇ ਕਿ ਨਸ਼ਾ ਵਗੈਰਾ ਵੇਚਦੇ ਉਹਨੂੰ ਰੋਕਣ ਕਰਕੇ ਇਹ ਵਿਵਾਦ ਹੋਇਆ
ਨਹੀਂ ਨਹੀਂ, ਬਿਲਕੁਲ ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਵਿਕਟਮ ਨਾਲ ਮੈਂ ਖੁਦ ਗੱਲ ਕੀਤੀ ਆ, ਅ, ਉਹਨਾਂ ਦੀ ਫੈਮਿਲੀ ਨਾਲ ਵੀ ਕੀਤੀ ਆ। ਇਹਨਾਂ ਦੀ ਕੱਲ੍ਹ ਲੜਾਈ ਹੋਈ ਸੀਗੀ ਉਹਨਾਂ ਦੇ ਬੇਟੇ ਦੀ, ਸੋ ਉਸੇ ਹੀ ਸੰਬੰਧ ਦੇ ਵਿੱਚ ਜਿਹੜੇ ਆਪਸ ਦੇ ਵਿੱਚ ਇਹਨਾਂ ਦਾ ਦੁਬਾਰਾ ਝਗੜਾ ਹੋਇਆ।
ਠੀਕ ਹੈ।